ਅਸੀਂ ਇੱਥੇ ਬੰਦੇ ਤੇ ਕਾਰਵਾਈ ਕਰਨੀ ਚਾਹੁੰਦੇ ਆ।
ਕਿਹਦੇ ਤੇ?
ਇਹ ਆਟੋ ਵਾਲੇ ਦੇ ਵੀ ਇਹਦੀ ਆਟੋ ਵਾਲੇ ਦੀ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਆ। ਸਾਨੂੰ ਲੰਘਣ ਨੂੰ ਜਗ੍ਹਾ ਨਹੀਂ ਦਿੰਦੇ, ਵਿਚਾਲੇ ਲੈ ਕੇ ਖੜਾ ਸੀ ਆ ਬੰਦਾ।
ਇਹ ਬੰਦੇ ਨੇ ਪਹਿਲਾਂ ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਪੈਣ ਲੱਗ ਗਈ, ਮੈਂ ਸਾਈਡ ਤੇ ਕਰ ਲਈ। ਇਹਨੇ ਫਿਰ ਵੀ ਮੇਰੀ ਗੱਡੀ ਦੇ ਨਾਲ ਲਾ ਕੇ ਲੈ ਗਿਆ। ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾਂ ਮਾਰੀਆਂ ਨੇ।
ਇਹ ਬੜਾ ਜਿਹੜਾ ਮੇਰਾ ਸੀਸਾ ਭੰਨਿਆ, ਫਰੰਟ ਸੀਸਾ। ਬੱਸ ਲੇਟ ਹੋਈ ਨੂੰ ਘੱਟੋ ਘੱਟ 10-15 ਮਿੰਟ ਲੇਟ ਹੋ ਗਏ, 20 ਮਿੰਟ ਲੇਟ ਹੋ ਗਏ। ਅਸੀਂ ਇੱਥੇ ਬੰਦੇ ਤੇ ਕਾਰਵਾਈ ਕਰਨੀ ਚਾਹੁੰਦੇ ਆ।
ਕਿਹਦੇ ਤੇ?
ਇਹ ਆਟੋ ਵਾਲੇ ਦੇ ਵੀ ਇਹਦੀ ਆਟੋ ਵਾਲੇ ਦੀ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਆ। ਸਾਨੂੰ ਲੰਘਣ ਨੂੰ ਜਗ੍ਹਾ ਨਹੀਂ ਦਿੰਦੇ, ਵਿਚਾਲੇ ਲੈ ਕੇ ਖੜਾ ਸੀ ਆ ਬੰਦਾ। ਆਹ ਸਾਡਾ ਟਾਈਮ ਮਿਸ ਹੋਇਆ ਜਿਹੜਾ। ਇਹ ਖੜਾ ਜਿਹੜਾ ਮੇਰਾ ਸੀਸਾ ਭੰਨਿਆ, ਫਰੰਟ ਸੀਸਾ।
ਕਿੰਨੀ ਦੇਰ ਹੋ ਗਈ ਬੱਸ ਲੇਟ ਹੋਈ ਨੂੰ?
ਬੱਸ ਲੇਟ ਹੋਈ ਨੂੰ ਘੱਟੋ ਘੱਟ 10-15 ਮਿੰਟ ਲੇਟ ਹੋ ਗਏ, 20 ਮਿੰਟ ਲੇਟ ਹੋ ਗਏ, 20 ਮਿੰਟ ਹੋ ਗਏ ਐਸੇ।
ਨਹੀਂ, ਫਿਰ ਕਦ ਤੱਕ ਜਾਮ ਰੱਖੋਗੇ ਇਹ?
ਹਾਂਜੀ।
ਇਹ ਕਦ ਤੱਕ ਜਾਮ ਰੱਖੋਗੇ?
ਜਦ ਤੱਕ ਇਹਤੇ ਕਾਰਵਾਈ ਨਹੀਂ ਕੋਈ ਹੁੰਦੀ। 112 ਤੇ ਕਾਲ ਲਾਤੀ ਆ ਵੀ ਉਹ ਆਂਦੇ ਵੀ ਜਲਦੀ ਹੀ ਬੰਦੇ ਕੋਲ ਆਉਂਦੇ। 112 ਤੇ ਵੇਖੋ ਜੀ ਕਾਲ ਲਾਈ ਹੋਈ ਆ।
ਵੀਰੇ, ਆਮ ਬੰਦੇ ਨੂੰ ਪਰੇਸ਼ਾਨ ਤਾਂ ਨਾ ਕਰੋ ਯਾਰ।
ਵੀਰ ਜੀ, ਸਾਡਾ ਕੋਈ
ਉਹਨਾਂ ਦੀ ਗੱਡੀ ਤਾਂ ਨਿਕਲਣ ਦਿਓ ਯਾਰ, ਮੈਨੇ ਡੀਐਮਸੀ ਜਾਣਾ।
ਵੀਰ ਜੀ, ਸਾਡਾ ਅਸੀਂ ਤੁਹਾਨੂੰ ਆਂਦੇ ਸਾਡੀ ਤੁਹਾਡੇ ਨੂੰ
ਕਰ ਲਈਏ, ਕਰ ਲਈਏ।
ਭਾਈ, ਇਹ ਬੰਦੇ ਨੇ ਪਹਿਲਾਂ ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਪੈਣ ਲੱਗ ਗਈ, ਮੈਂ ਸਾਈਡ ਤੇ ਕਰ ਲਈ। ਇਹ ਬੰਦੇ ਨੇ ਵਾਰ-ਵਾਰ ਮੈਨੂੰ ਗੱਡੀ ਇਹਨੂੰ ਮੈਂ ਰੋਕਦਾ ਰਿਹਾ, ਇਹਨੇ ਫਿਰ ਵੀ ਮੇਰੀ ਗੱਡੀ ਦੇ ਨਾਲ ਲਾ ਕੇ ਲੈ ਗਿਆ। ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾਂ ਮਾਰੀਆਂ ਨੇ। ਸਾਰੇ ਬੰਦੇ ਇੱਥੇ ਗਵਾਹ ਖੜੇ ਆ, ਪੁਲਿਸ ਵਾਲੇ ਨੇ ਕੋਈ ਐਕਸ਼ਨ ਨਹੀਂ ਲਿੱਤਾ।
ਕਹਿੰਦਾ ਪੁਲਿਸ ਵਾਲੇ ਨੇ ਡਾਂਗ ਮਾਰੀ ਉਹਨੇ।
ਇੱਧਰ ਆਵੇ, ਉਹ ਮੁਲਾਜ਼ਮ ਵਿੱਚ ਆਵੇ, ਉਹਦੇ ਸਾਹਮਣੇ ਗਾਲ ਕੱਢ ਕੇ ਗਿਆ ਤੂੰ।
ਕੋਈ ਗੱਡੀ ਨਹੀਂ ਲਾ ਕੇ ਆਇਆ ਨਾਲ, ਕੋਈ ਗੱਡੀ ਨਾਲ ਨਹੀਂ ਲਾ ਕੇ ਆਇਆ।
ਬਾਹਰ ਆਓ, ਬਾਹਰ ਆਓ ਮਾੜਾ ਜਿਹਾ।
ਕੋਈ ਗੱਡੀ ਨਾਲ ਨਹੀਂ ਲਾ ਕੇ ਆਏ।
ਭਾਈ, ਇਹਨੇ ਗਾਲ ਕੱਢੀ,
ਮੈਂ ਤੁਰਨ ਲੱਗਾ ਬਾਈ।
ਕੀ ਗੱਲ ਕੀ ਹੋਈ ਆ? ਕੀ ਗੱਲ ਹੋਈ?
ਇਹਦੀ ਆਟੋ ਖੜਾ ਸਾਈਡ ਤੇ।
ਹਾਂ।
ਇਹਦੇ ਨਾਲ ਆਟੋ ਲੱਗ ਗਿਆ, ਇਹਨੇ ਸਰੇਆਮ ਗਾਲਾਂ ਕੱਢੀਆਂ ਜੀ ਆਟੋ ਵਾਲੇ ਨੇ।
ਕੌਣ ਬੰਦਾ ਹੈ?
ਆਹ ਦੇ ਆਟੋ ਵਾਲਾ ਜੀ। ਇਹ ਮੈਨੂੰ
ਇਹਦਾ, ਬਾਈ ਜੀ, ਇਹਨੇ ਗਾਲ ਕੱਢੀ ਆ। ਉਹ ਸਾਰੀ ਬੱਸ ਦੀ, ਸਾਰੇ ਬੱਸ ਦੀ ਗਵਾਹੀ ਲੈ ਲਓ ਭਾਵੇਂ, ਸਾਰੇ ਬੱਸ ਦੀ। ਇਹ ਆਂਦੇ ਪੁਲਿਸ ਵਾਲਿਆਂ ਨੂੰ ਪੈਸੇ ਲੈਂਦੇ, ਇਹਨੂੰ ਆਂਦੇ।
ਇਹ ਪੈਸੇ ਲੈਂਦੇ ਉਰੇ, ਸਾਰੇ ਆਟੋ ਖੜਦੇ ਆ, ਸਾਰੇ ਆਟੋ ਖੜਦੇ, ਜਿਹੜਾ ਨਹੀਂ ਦਿੰਦਾ ਉਹਦਾ ਚਲਾਨ ਕਰਦੇ ਆ। ਇਹ ਬੰਦਾ
ਆਟੋ ਵਾਲੇ ਨੂੰ ਜਾ ਕੇ ਸ਼ਿਕਾਇਤ ਕਰਦਾ ਆਟੋ ਵਾਲੇ ਦੀ। ਮੈਂ ਪੰਜਾਬ ਰੋਡ ਦਾ ਡਰਾਈਵਰ ਆ।
ਬਾਈ ਜੀ, ਬੱਸ ਸੈਂਟਰ 'ਚ ਖੜੀ ਸੜਕ 'ਚ।
ਹਾਂਜੀ।
ਕੀ ਕਾਰਨ ਹੈ?
ਬੰਦੇ ਨੇ ਗਾਲਾਂ ਕੱਢੀਆਂ, ਉਹ ਸੀਸਾ ਮੇਰੇ ਦਾ। ਹਾਂਜੀ, ਇਹ ਆਟੋ ਵਾਲਾ ਸੀਸਾ ਮੇਰਾ ਅੱਗੇ ਅਗਲਾ ਤੋੜਤਾ ਇਹ ਬੰਦੇ ਨੇ ਹੱਥ ਮੁੱਕੀ ਮਾਰ ਕੇ, ਅਗਲਾ ਫਰੰਟ ਸੀਸਾ ਮੇਰਾ ਤੋੜਿਆ। ਮੇਰੀਆਂ ਸਵਾਰੀਆਂ ਗਵਾਹ ਵਾ, ਇਹ ਬੰਦਾ ਬੱਸ ਦੇ ਵਿੱਚ।
ਇਹ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ?
ਇਹ ਆਉਂਦੀ ਆ ਦਿੱਲੀ ਤੋਂ ਪੱਟੀ ਜਾ ਰਹੀ ਆ ਗੱਡੀ ਜੀ।
ਇਹ ਕਿਹੜੀ ਜਗ੍ਹਾ ਦਾ
ਇਹ ਲੁਧਿਆਣਾ ਬੱਸ ਅੱਡਾ ਬਾਹਰ ਆ ਜੀ।
ਇਹ ਬੰਦੇ ਨੇ ਗੁੰਡਾਗਰਦੀ ਸ਼ਰੇਆਮ ਕੀਤੀ ਆ।
ਇਹ ਕੀ?
ਮੇਰੀ ਗੱਡੀ ਰਸਤੇ ਦੇ ਵਿੱਚ ਖੜੀ ਹੈ, ਇਹਨੇ ਹੋਰਨ ਮਾਰਿਆ, ਮੈਂ ਤੋਰਨ ਲੱਗਾ, ਇਹ ਬੰਦੇ ਨੇ ਫਿਰ ਵੀ ਗੱਡੀ ਮੇਰੀ ਛਿੱਲ ਕੇ ਆਇਆ।
ਇਹਨੂੰ ਆਖਿਆ ਵੀ ਬੰਦੇ ਨੂੰ ਮੇਰੀ ਗੱਲ ਸਵਾਰੀਆਂ ਦੀ।
ਗੱਡੀ ਮੇਰੀ ਉੱਥੇ ਖੜੀ ਆ, ਮੈਂ ਗੱਡੀ ਦੇ ਵਿੱਚ ਆਇਆ, ਨਾਲ ਹੀ ਇਹਨੇ ਸੋਟੀ ਚੱਕੀ ਮਾਰਨ ਨੂੰ।
ਨਹੀਂ, ਤੇਰੇ ਕੋਲ ਕੀ ਆਟੋ ਆ?
ਮੇਰੇ ਕੋ ਆਟੋ ਹੈ ਜੀ। ਮੈਂ ਪੜਿਆ ਲਿਖਿਆ ਬੰਦਾ, ਉੱਤੋਂ ਮੇਰੇ ਕੋਲੋਂ ਮੰਗਦੇ ਪੈਸੇ ਪੁਲਿਸ ਵਾਲੇ।
ਕਿੱਥੇ ਦਾ ਆਟੋ ਆ ਜੀ?
ਇੱਥੇ ਜਿਹੜਾ ਦਿੰਦਾ ਉਹਦੀ ਗੱਡੀ ਖੜਦੀ ਆ, ਜਿਹਦੀ ਗੱਡੀ ਖੜਦੀ ਉਹ ਪਾ ਦਿੰਦਾ, ਜਿਹੜਾ ਨਹੀਂ ਖੜਦਾ ਉਹ ਨਹੀਂ ਦਿੰਦਾ।
ਸ਼੍ਰੀਮਾਨ ਜੀ ਨੇ ਸ਼ਰੇਆਮ ਲੋਕਾਂ ਨੂੰ, ਹਰੇਕ ਨੂੰ ਗਾਲ ਕੱਢੀ ਹੈ ਜੀ ਇਹਨੇ।
ਸਟੈਂਡ ਵਾਲੇ ਦਿੰਦੇ ਆ ਜਿਹੜਾ।
ਇਹ ਬੰਦਾ ਏਡਾ ਇਮਾਨਦਾਰ ਹੈ ਨਾ, ਇੱਥੇ ਇਹ ਬੰਦੇ ਨੂੰ ਵੇਖੀ ਨਾ, 1 ਰੁਪਈਏ ਦਾ ਰਵਾਦਾਰ ਨਹੀਂ ਆ।
ਆ ਹਲੋ, ਆ ਸਾਰੇ ਆਟੋ ਵਾਲੇ ਖੜੇ ਨੇ।
Very good.
ਇਹ ਬੰਦੇ ਦੀ ਸਹੁੰ ਲਵਾਂਗੇ ਅਸੀਂ।
ਵੈਰੀ ਗੁੱਡ ਬਾਈ ਜੀ, ਵੈਰੀ ਗੁੱਡ,
ਅੱਛਾ ਜੀ,
ਇਹ ਬੰਦਾ ਰਵਾਦਾਰ ਆ, 1 ਰੁਪਈਏ ਦਾ ਰਵਾਦਾਰ ਨਹੀਂ।
ਤੂੰ ਹੋਰ ਦੋਸ਼ ਲਾ ਸਾਡੇ ਤੇ,
ਸਾਡੇ ਕੋਲੇ ਰਹਿੰਦਾ ਬਾਈ 24 ਘੰਟੇ ਮੁਲਾਜ਼ਮ।
ਸਾਡੇ ਤੇ ਦੋਸ਼ ਲਾਣੇ ਆ। ਇਹਦਾ ਆਟੋ ਕਿੱਥੇ ਹੈ? ਇਹਦਾ ਆਟੋ ਕਿੱਥੇ ਹੈ?
ਆਰੇ ਆਟੋ ਵਾਲਾ ਖੜਾ ਜੀ, ਮੇਰੇ ਬਿਆਨ ਲਓ, ਇਧਰੋਂ
ਸਾਡੇ ਕੋਲੇ 24 ਘੰਟੇ ਰਹਿੰਦਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਬਾਈ।
ਇਹਨੇ ਪਰਚਾ ਦਰਜ ਕਰਾਈ ਇਹਨਾਂ ਨੇ।
1 ਰੁਪਈਏ ਦੀ ਨਹੀਂ ਇੱਕ।
ਆ ਸਾਰੇ ਪਬਲਿਕ ਦੇਖੋ।
ਕਰਾਓ ਪਰਚਾ ਦਰਜ ਕਰਾਓ ਜੀ।
ਬਾਈ ਜੀ, ਹੁਣ ਜਿਹੜੀ ਪਬਲਿਕ ਪਰੇਸ਼ਾਨ ਹੋ ਰਹੀ, ਜਾਮ ਲੱਗਿਆ ਬੱਸ ਵਾਲੇ ਪਾਸੇ।
ਮੈਂ ਕਰਾਉਣਾ ਜੀ, ਪਰ ਇਹ ਸ਼੍ਰੀਮਾਨ ਜੀ ਗਲ ਪਿਆ ਜੀ, ਉਹਨੂੰ ਗਾਲਾਂ ਕੱਢੀਆਂ ਨੇ ਇਹਨੇ, ਗਾਲਾਂ ਕੱਢੀਆਂ ਜੀ।
ਕੋਈ ਨਾ ਜੀ, ਮੈਂ ਥਾਣੇ ਜਾਊਂਗਾ, ਮੈਂ ਕੰਪਲੇਂਟ ਦਊਂਗਾ, ਮੈਂ ਕਮਿਸ਼ਨਰ ਸਾਹਿਬ ਦੇ ਜਾਊਂਗਾ।
ਨਹੀਂ ਬਾਈ ਜੀ, ਬਾਈ ਜੀ, ਕਿਸ ਤਰ੍ਹਾਂ ਦੀ ਕਾਰਵਾਈ ਮੰਗ ਰਹੇ ਹੋ? ਕੀ ਕੀ ਕਾਰਵਾਈ ਕੀ ਕਰਨਾ ਜੀ?
ਟਾਈਮ ਇਹਨੇ ਬੰਦੇ ਨੇ ਗੁੰਡਾਗਰਦੀ ਕੀਤੀ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਬੱਸ ਦੇ ਵਿੱਚ ਆ ਕੇ, ਇੱਕ ਸੀਸਾ ਤੋੜਿਆ ਮੇਰਾ ਗੱਡੀ ਦਾ ਫਰੰਟ ਸੀਸਾ।
ਇਹ ਆਪਸ ਵਿੱਚ ਨਾ ਇਹ ਤੁਰੇ ਆਉਂਦੇ ਸੀ, ਆਪਸ ਵਿੱਚ ਮਾੜਾ ਮੋਟਾ ਲੱਗ ਗਏ, ਇਹਨੇ ਉਸ ਨੂੰ ਗਾਲਾਂ ਕੱਢੀਆਂ ਜੀ ਡਰਾਈਵਰ ਸਾਹਿਬ ਨੂੰ।
ਲੱਗਿਆ ਜਿਹੜਾ ਕਿਹਨੇ? ਕਿਹਦੀ ਕਿਹਦੀ ਗੱਲ ਕਰ ਰਹੇ ਹੋ?
ਇਹ ਸ਼੍ਰੀਮਾਨ ਜੀ ਆਟੋ ਵਾਲੇ ਨੇ ਜੀ।
ਅੱਛਾ,
ਹਾਂ, ਇਹਨੇ ਸਰਿਆ ਮੈਨੂੰ ਵੀ ਗਾਲਾਂ ਕੱਢੀਆਂ ਜੀ। ਬਸ ਜੀ, ਇਹ ਸ਼੍ਰੀਮਾਨ ਜੀ ਇਹ ਬਹੁਤ ਗਲਤ ਬੋਲਦਾ ਜੀ ਹਰੇਕ ਬਸ ਇਹ ਪਰੇ ਕਰਾ ਰਹੇ ਆ ਜੀ ਅਸੀਂ।
ਤੇ ਹੁਣ ਬੱਸਾਂ ਜਿਹੜੀ ਸੈਂਟਰ 'ਚ ਖੜੀਆਂ, ਇਹ ਕੀ ਮਾਂ ਬੱਸ ਨਾਲ ਹੋਇਆ ਕੀ ਆ ਜੀ?
ਆਹ ਇੰਸਪੈਕਟਰ ਸਾਹਿਬ ਆ ਗਏ, ਇਹਦੇ ਨਾਲ ਇੱਕ ਦੂਏ ਦੇ ਨਾਲ ਲੱਗ ਗਈ ਜੀ ਬੱਸ।
ਯਾਰ ਤੈਨੂੰ ਮੈਂ ਵੀਰੇ ਕਿਹਾ, ਇੱਕ ਮਿੰਟ।
ਤੁਸੀਂ ਨਾ ਬੋਲੋ।
ਹਾਂਜੀ,
ਇਹ ਸ਼੍ਰੀਮਾਨ ਜੀ ਆਪਸ ਵਿੱਚ ਜੀ ਦੋ ਐ ਤੁਰਿਆ ਜਾਂਦੇ ਸੀ, ਨਾਲ ਲੱਗ ਗਈ ਬੱਸ।
ਅੱਛਾ,
ਮੈਂ ਇਹਨਾਂ ਨੂੰ ਕਿਹਾ ਵੀ ਸਾਈਡ ਤੇ ਲਾ ਲਓ, ਸਾਈਡ ਤੇ ਲਵਾ ਰਿਹਾ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਆ?
ਇੰਸਪੈਕਟਰ ਸਾਹਿਬ ਆ ਗਏ ਜੀ, 5 ਨੰਬਰ ਐਸਐਚਓ ਸਾਹਿਬ ਆ ਗਏ ਜੀ, ਉਹਨਾਂ ਨਾਲ ਗੱਲ ਕਰ।
ਜਾਮ ਲੱਗਿਆ ਸੀਗਾ
ਬ੍ਰਦਰ, ਇਹ ਕੋਈ ਨਾ ਬੱਸਾਂ ਵਾਲਿਆਂ ਦਾ, ਸਰਕਾਰੀ ਬੱਸਾਂ ਵਾਲਿਆਂ ਦਾ, ਆਟੋ ਦਾ ਆਪਸ 'ਚ ਲੈ ਕੇ ਕੋਈ ਟਕਰਾਅ ਹੋਇਆ ਸੀ। ਕੋਈ ਮਾੜੀ ਮੋਟੀ ਬੱਸ ਵੱਜ ਗਈ ਹੋਣੀ ਆ, ਉਸ ਚੱਕਰ 'ਚ ਨਾ ਰੋਡ ਜਾਮ ਕਰਨ ਦੀ ਕੋਸ਼ਿਸ਼ ਕੀਤੀ।
ਇਹਦੇ ਵਿੱਚ ਕਰ ਸਰ ਕੀ ਕੀ ਹੋਇਆ ਸੀਗਾ? ਆਟੋ ਵਾਲੇ ਕਹਿੰਦੇ ਵੀ ਆਟੋ ਵਾਲੇ ਕੁਝ ਧੱਕਾ ਕੀਤਾ, ਕਿਸ ਤਰ੍ਹਾਂ ਗੱਲਬਾਤ?
ਹਜੇ ਬ੍ਰਦਰ ਤੁਹਾਡੇ ਸਾਹਮਣੇ ਆਏ ਆ, ਹਜੇ ਤਾਂ ਮੈਂ ਜਾਮ ਖਲਵਾਇਆ ਆ।
ਹਾਂਜੀ,
ਹੁਣ ਬੁਲਾ ਕੇ ਇਹਨਾਂ ਨੂੰ ਪੁੱਛਦੇ ਆ ਕੀ ਗੱਲਬਾਤ ਹੈਗੀ ਆ।
ਸਰ, ਕਿੰਨਾ ਲੰਬਾ ਜਾਮ ਲੱਗ ਗਿਆ ਸੀ ਸਰ?
ਹੁਣ ਹਾਰਡਲੀ ਅੱਧਾ ਕਿਲੋਮੀਟਰ ਦਾ ਜਾਮ ਲੱਗਿਆ ਸੀ, ਬਟ ਉਹੀ ਆ ਮੌਕੇ ਤੇ ਆ ਕੇ ਖਲਵਾਤਾ।
ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਸਰ, ਕਿਸ ਤਰ੍ਹਾਂ ਜੀ?
ਬ੍ਰਦਰ, ਹੁਣ ਦੇਖਦੇ ਆ ਔਨ ਮੈਰਿਟ ਜੋ ਹੈਗਾ, ਉਹਦੇ ਬਿਆਨ ਸੁਣਦੇ ਆ ਵੀ ਕਿਹਦੀ ਕੀ ਗਲਤੀ ਹੈਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।